ਅੱਜ ਜਲੰਧਰ ਦੇ ਸਰਕਟ ਹਾਊਸ ਵਿੱਚ ਵਾਲਮੀਕੀ Tiger Force Action Committee All India ਵੱਲੋਂ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਕਿਸ ਤਰ੍ਹਾਂ ਮਨਾਇਆ ਜਾ ਸਕਦਾ ਹੈ, ਰੈਲੀ ਕਿਸ ਤਰ੍ਹਾਂ ਕੀਤੀ ਜਾਏਗੀ ਤੇ ਰੈਲੀ ਦੇ ਦੌਰਾਨ ਟ੍ਰੈਫਿਕ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਏਗਾ, ਇਹਨਾਂ ਸਾਰੇ ਵਿਸ਼ੇਸ਼ ਮੁੱਦਿਆਂ ਤੇ ਚਰਚਾ ਕੀਤੀ ਗਈ। ਨਾਲ ਹੀ ਨਵੀਆਂ ਨਿਯੁਕਤੀਆਂ ਵੀ ਕਰੀਆਂ ਗਈਆਂ।
ਸਭ ਤੋਂ ਪਹਿਲਾਂ ਜੈਕਾਰੇ ਨਾਲ ਫਤਿਹ ਸਾਂਝ ਪਾਈਏ। ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ। ਸੋ ਅੱਜ ਜਲੰਧਰ ਸ਼ਹਿਰ ਦੇ ਵਿੱਚ ਸਰਕਟ ਹਾਊਸ ਜਲੰਧਰ ਇੱਕ ਵਿਸ਼ਾਲ ਮੀਟਿੰਗ ਵਾਲਮੀਕਿਣ ਟਾਈਗਰ ਫੋਰਸ ਵੱਲੋਂ ਕੀਤੀ ਗਈ, ਜਿੱਥੇ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਸ੍ਰਿਸ਼ਟੀ ਦੇ ਮਾਲਕ, ਰਮਾਇਣ ਦੇ ਰਚੇਤਾ, ਲਵ ਕੁਸ਼ ਦੇ ਪਾਲਣਹਾਰ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਜਿਨ੍ਹਾਂ ਦਾ ਪ੍ਰਗਟ ਦਿਵਸ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆ ਰਿਹਾ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀ ਮੀਟਿੰਗ ਦਾ ਆਗਾਜ਼ ਕੀਤਾ ਗਿਆ। ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਸ਼ੋਭਾ ਯਾਤਰਾ ਜਲੰਧਰ ਵਿੱਚ ਕੱਢੀ ਜਾ ਰਹੀ ਆ, ਹੋਰ ਵੀ ਦੇਸ਼ਾਂ ਵਿਦੇਸ਼ਾਂ 'ਚ ਬੜੀ ਧੂਮਧਾਮ ਦੇ ਨਾਲ ਕੱਢੀ ਜਾਂਦੀ ਆ। ਸੋ ਉਸ ਬਾਰੇ ਅੱਜ ਵਿਚਾਰ ਸਾਂਝੇ ਕੀਤੇ ਗਏ। ਨਾਲ ਦੇ ਨਾਲ ਵਾਲਮੀਕਿਣ ਟਾਈਗਰ ਫੋਰਸ ਵੱਲੋਂ ਨਵੀਆਂ ਨਿਯੁਕਤੀਆਂ ਵੀ ਇੱਥੇ ਦਿੱਤੀਆਂ ਗਈਆਂ। ਸੋ ਜਿਹਦੇ ਵਿੱਚ ਮੇਰਾ ਛੋਟਾ ਵੀਰ ਸੂਰਜ ਵਾਲਮੀਕੀ ਜੀ, ਜਿਨ੍ਹਾਂ ਨੂੰ ਅਸੀਂ ਯੂਥ ਪ੍ਰੈਜ਼ੀਡੈਂਟ ਪੰਜਾਬ ਦਾ ਘੋਸ਼ਿਤ ਕੀਤਾ। ਸੋ ਸਾਡੇ ਵੀਰ ਜੋਗਿੰਦਰ ਸਿੰਘ ਬਾਵਾ ਜੀ, ਉਹਨਾਂ ਨੂੰ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਤੇ ਤੇ ਇਹਨਾਂ ਦੇ ਨਾਲ ਹੋਰ ਵੀ ਵੀਹ ਪੱਚੀ ਮੈਂਬਰਾਂ ਦੀ ਟੀਮ ਜੋੜੀ ਗਈ ਆ। ਆ ਸਾਰਿਆਂ ਨੂੰ ਸਰੋਪੇ ਪਾ ਕੇ ਅਸੀਂ ਟਾਈਗਰ ਫੋਰਸ ਦੇ ਵਿੱਚ ਜੁਆਇਨ ਕਰਵਾਇਆ। ਸੋ ਮੈਂ ਵਾਲਮੀਕਿਣ ਟਾਈਗਰ ਫੋਰਸ ਵੱਲੋਂ ਧੰਨਵਾਦੀ ਹਾਂ ਇਹਨਾਂ ਦਾ, ਔਰ ਇਹ ਕ੍ਰਾਂਤੀਕਾਰੀ ਵੀਰ ਇਸੇ ਕਰਕੇ ਜੁੜੇ ਆ ਨਾਲ, ਕਿਉਂਕਿ ਇਹਨਾਂ ਦੇ ਅੰਦਰ ਜਿਹੜੀ ਆ ਬਾਬਾ ਸਾਹਿਬ ਦੀ ਪੂਰੀ ਰੋਸ਼ਨੀ ਇਹਨਾਂ ਦੇ ਅੰਦਰ ਜਾਗਦੀ ਆ, ਔਰ ਸਮਾਜ ਦੇ ਕੰਮਾਂ ਲਈ ਹਮੇਸ਼ਾ ਇਹ ਮੋਢੇ ਦਾ ਮੋਢਾ ਲਾ ਕੇ ਅੱਗੇ ਵੀ ਚੱਲਦੇ ਆ, ਔਰ ਆਸ ਕਰਦਾ ਕਿ ਹੁਣ ਵੀ ਇਦਾਂ ਹੀ ਚੱਲਣਗੇ। ਸੋ ਬਹੁਤ ਵੱਡਾ ਇਕੱਠ ਇੱਥੇ ਹੋਇਆ, ਬਹੁਤ ਮੇਰੇ ਵੀਰ ਇੱਥੇ ਪਹੁੰਚੇ ਆ ਜਿਨ੍ਹਾਂ ਨੇ ਸ਼ਿਰਕਤ ਕੀਤੀ ਮੀਟਿੰਗ ਦੇ ਵਿੱਚ। ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ ਤੇ ਆ। ਸੋ ਸ਼ੋਭਾ ਯਾਤਰਾ ਜਿਹੜੀ ਵੀ ਆ ਰਹੀ ਆ ਭਗਵਾਨ ਵਾਲਮੀਕੀ ਮਹਾਰਾਜ ਦੀ, ਉਸ ਸੰਬੰਧ ਦੇ ਵਿੱਚ ਵੀ ਵਿਚਾਰ ਸਾਂਝੇ ਕੀਤੇ ਗਏ। ਸੋ ਮੈਂ ਆਪਣੇ ਜਲੰਧਰ ਵਾਸੀਆਂ ਨੂੰ, ਖਾਸ ਕਰਕੇ ਜਲੰਧਰ ਦੇ ਜਿੰਨੇ ਵੀ ਸਾਡੇ ਸੀਨੀਅਰ ਪ੍ਰਧਾਨ ਨੇ, ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਜੇ ਡੀਸੀ ਸਾਹਿਬ ਨਾਲ ਤੁਸੀਂ ਮੀਟਿੰਗ ਕਰਨੀ ਹੋਈ, ਸਾਂਝੇ ਪੱਧਰ ਤੇ ਇੱਕੋ ਹੀ ਮੀਟਿੰਗ ਕਰਿਓ ਔਰ ਇੱਕੋ ਹੀ ਮੁੱਦਾ ਹੋਵੇ, ਕਿਉਂਕਿ ਹਰ ਵਾਰ ਉੱਥੇ ਜਾ ਕੇ ਹੁੰਦਾ ਕਿ ਧੜੇਬਾਜ਼ੀ ਸਾਹਮਣੇ ਨਜ਼ਰ ਆਉਂਦੀ ਆ। ਸੋ ਜੇ ਸਾਨੂੰ ਆਉਂਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਜ਼ਰੂਰ ਆਉਂਦੀ ਹੋਊਗੀ। ਸੋ ਆਪਾਂ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋਈਏ। ਸੋ ਇਸ ਵਾਰ ਸ਼ੋਭਾ ਯਾਤਰਾ ਜਿਹੜੀ ਮੈਂ ਸਮਝਦਾ ਕਿ ਵਿਸ਼ਾਲ ਰੂਪ ਦੇ ਵਿੱਚ ਨਿਕਲੂਗੀ, ਕਿਉਂਕਿ ਸਾਡੇ ਵੀਰਾਂ ਵੱਲੋਂ ਆਗਾਜ਼ ਕਰ ਦਿੱਤਾ ਗਿਆ। ਸੋ ਭਗਵਾਨ ਵਾਲਮੀਕੀ ਵੈਲਫੇਅਰ ਕਮੇਟੀ ਪੰਜਾਬ ਔਰ ਸੋਮਾ ਗਿੱਲ ਜੀ ਵੱਲੋਂ ਵੀ ਜੋ ਮੰਚ ਵੀ ਲਗਾਉਂਦੇ ਆ ਹਰ ਸਾਲ, ਆਪਾਂ ਦੇਖਿਆ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਇੱਕੋ ਹੀ ਮੰਚ ਹੁੰਦਾ ਸੋਮਾ ਗਿੱਲ ਜੀ ਦਾ। ਉਹ ਅੱਜ ਐਤਕੀ ਉਹਨਾਂ ਵੱਲੋਂ ਇੱਕ ਹੋਰ ਜਿਹੜੀ ਆ ਨਵਾਂ ਉਪਰਾਲਾ ਇੱਕ ਉਹ ਕਰਨ ਜਾ ਰਹੇ ਆ, ਪਾਲਕੀ ਸਾਹਿਬ ਸਜਾ ਕੇ ਪ੍ਰਮਾਤਮਾ ਸਰੂਪ ਨਾਲ ਲੈ ਕੇ ਇਹ ਸ਼ੋਭਾ ਯਾਤਰਾ ਇਹਨਾਂ ਨੇ ਐਤਕੀ ਕੱਢਣੀ ਆ। ਸੋ ਇਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ। ਸੋ ਜਿੰਨੇ ਵੀ ਜਲੰਧਰ ਦੇ ਵਿੱਚ ਹੋਰ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਸ਼ੋਭਾ ਯਾਤਰਾ ਕੱਢਦੇ ਆ, ਉਹ ਖਾਸ ਧਿਆਨ ਆਪ ਵੀ ਰੱਖੇ ਟ੍ਰੈਫਿਕ ਦਾ। ਜਿੱਦਾਂ ਕਿ ਸਾਡੇ ਯੂਥ ਦੇ ਪ੍ਰਧਾਨ ਸੂਰਜ ਵੱਲੋਂ ਵੀ ਕਿਹਾ ਗਿਆ ਕਿ ਇਸ ਵਾਰ ਜਿਹੜੀ ਟਾਈਗਰ ਫੋਰਸ ਵੱਲੋਂ ਟੀਮ ਜਿਹੜੀ ਅਸੀਂ ਲਗਾਵਾਂਗੇ, ਟ੍ਰੈਫਿਕ ਦੀ ਸਮੱਸਿਆ ਹਰ ਵਾਰ ਆਉਂਦੀ ਆ, ਪ੍ਰਸ਼ਾਸਨ ਕਿਤੇ ਨਾ ਕਿਤੇ ਅਣਗਹਿਲੀ ਵੀ ਕਰਦਾ, ਪਰ ਕਿਤੇ ਨਾ ਕਿਤੇ ਪਬਲਿਕ ਵੀ ਧੱਕਾ ਕਰਦੀ ਆ। ਇਸ ਕਰਕੇ ਪ੍ਰਸ਼ਾਸਨ ਦੀ ਜਿਹੜੀ ਧੂਰੂ ਮੈਂ ਕਈ ਵਾਰੀ ਨਜ਼ਰ ਆਈ ਆ। ਸੋ ਇਸ ਵਾਰ ਵਾਲਮੀਕ ਟਾਈਗਰ ਫੋਰਸ ਦੀ ਟੀਮ ਜਿਹੜੀ ਆ ਇਹ ਚੌਂਕਾਂ ਦੇ ਵਿੱਚ ਖਿਲਾਰੀ ਜਾਊਗੀ, ਟ੍ਰੈਫਿਕ ਨੂੰ ਕੰਟਰੋਲ ਦੇ ਵਿੱਚ ਲਿਆਂਦਾ ਜਾਊਗਾ। ਸੋ ਸਾਰੇ ਅਸੀਂ ਹਰ ਵਾਰੀ ਲਿਖ ਕੇ ਦਿੰਨੇ ਆ ਪ੍ਰਸ਼ਾਸਨ ਨੂੰ, ਪਰ ਉਹ ਕੋਈ ਵੀ ਪੁਖਤਾ ਸਾਡੇ ਇੰਤਜ਼ਾਮ ਨਹੀਂ ਕੀਤੇ ਜਾਂਦੇ। ਇਸ ਵਾਰ ਵਾਲਮੀਕ ਟਾਈਗਰ ਫੋਰਸ ਵੱਲੋਂ ਕਈ ਇੱਦਾਂ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ। ਸੋ ਮੈਂ ਆਪਣੇ ਪੂਰੇ ਭਾਰਤ ਵਾਸੀਆਂ ਨੂੰ, ਪੂਰੇ ਵਿਸ਼ਵ ਨੂੰ ਪਰਮਾਤਮਾ ਦੇ ਪ੍ਰਗਟ ਦਿਵਸ ਦੀਆਂ ਵਧਾਈਆਂ ਦਿੰਦਾ ਔਰ ਸਾਡੇ ਸਮਾਜ ਦੇ ਸੰਤ ਸਮਾਜ ਪ੍ਰਚਾਰਕ, ਧਰਮ ਗੁਰੂ ਜਿੰਨੇ ਵੀ ਆ, ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਇੱਕ ਮੰਚ ਤੇ ਇਕੱਠੇ ਹੋ ਜਾਓ। ਬਹੁਤ ਭੀੜ ਪੈਂਦੀ ਆ ਸਮਾਜ ਤੇ, ਆਪਾਂ ਸਾਰਿਆਂ ਨਜ਼ਰ ਆ ਰਹੀ ਆ। ਸੋ ਸਾਰੇ ਇੱਕ ਮੰਚ ਤੇ ਆਓ ਔਰ ਜਿੱਥੇ ਜਿੱਥੇ ਵੀ ਸ਼ੋਭਾ ਯਾਤਰਾ ਕੱਢਣੀ ਆ, ਇੱਕ ਸ਼ੋਭਾ ਯਾਤਰਾ ਹੋਵੇ, ਚਾਹੇ ਉਹ ਪਿੰਡਾਂ 'ਚ ਹੋਵੇ ਚਾਹੇ ਸ਼ਹਿਰਾਂ ਦੇ ਵਿੱਚ ਹੋਵੇ, ਸ਼ੋਭਾ ਯਾਤਰਾ ਇੱਕ ਹੋਣੀ ਚਾਹੀਦੀ ਆ, ਇੱਕੋ ਦਿਨ ਹੋਣੀ ਚਾਹੀਦੀ ਆ। ਇਹ ਨਾ ਹੋਵੇ ਕਿ ਆਪਾਂ ਮਹੱਲਿਆਂ ਦੀ ਅਲੱਗ-ਅਲੱਗ ਕੱਢੀਏ। ਸੋ ਇੱਕ ਸ਼ੋਭਾ ਯਾਤਰਾ ਕਰੋ ਜਿੱਥੇ ਜਿੱਥੇ ਵੀ ਦੋ ਨਿਕਲਦੀਆਂ, ਤਿੰਨ ਨਿਕਲਦੀਆਂ। ਸੋ ਡੀਸੀ ਸਾਹਿਬ ਨਾਲ ਮੀਟਿੰਗ ਜੇ ਕਰਨੀ ਆ ਤੇ ਸਾਂਝੇ ਪੱਧਰ ਤੇ ਕਰੋ। ਸਾਰਿਆਂ ਨੂੰ ਇੱਕ ਵਾਰੀ ਫਿਰ ਵਾਲਮੀਕਿਣ ਟਾਈਗਰ ਫੋਰਸ ਵੱਲੋਂ, ਮੇਰੇ ਵੱਲੋਂ, ਵਾਈਸ ਪ੍ਰਧਾਨ ਵਿੱਕੀ ਚੀਦਾ ਵੱਲੋਂ ਅਤੇ ਸਾਡੀ ਸਮੁੱਚੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਸੋ ਜਿੰਨੇ ਵੀ ਸਤਿਕਾਰਯੋਗ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਔਰ ਮੈਂ ਮੁਬਾਰਕਾਂ ਦਿੰਦਾ ਜਿੰਨੀ ਵੀ ਸਾਡੀ ਅੱਜ ਨਵੀਂ ਟੀਮ ਜੁੜੀ ਆ, ਸਾਰਿਆਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੈ ਭੀਮ, ਜੈ ਭੀਮ।